ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖ ਸਾਰੇ ਵੀਰਾਂ ਦੇ ਚੈਨਲ ਤੋਂ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 29 ਤੇ ਕੱਲ 30 ਅਪ੍ਰੈਲ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਅੱਜ 29 ਤੇ ਕੱਲ 30 ਅਪ੍ਰੈਲ ਨੂੰ ਕਿਹੜੇ ਕਿਹੜੇ ਇਲਾਕਿਆਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਜਾਂ ਕਿਤੇ ਕਿਤੇ ਹਨੇਰ ਝੱਖੜ ਚੱਲ ਸਕਦਾ ਹੈ। ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ ਅੱਜ ਤੇ ਕੱਲ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 29 ਤੇ 30 ਅਪ੍ਰੈਲ, ਯਾਨੀ ਕਿ ਅੱਜ ਤੇ ਕੱਲ, ਯਾਨੀ ਕਿ ਅੱਜ ਜਿਹੜੀ ਪੂਰੇ ਦੀ ਵਾਪਸੀ ਹੋਈ ਨਹੀਂ, ਅੱਜ ਤੇ ਕੱਲ 29 ਤੇ 30 ਅਪ੍ਰੈਲ ਨੂੰ ਪੂਰਾ ਚੱਲੇਗਾ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਟੈਂਪਰੇਚਰ ਵਿੱਚ ਫਿਲਹਾਲ ਕੋਈ ਆਪਾਂ ਗੱਲ ਕਰੀਏ ਗਿਰਾਵਟ ਜਿਹੜੇ ਹੋਣ ਦੀ ਸੰਭਾਵਨਾ ਨਹੀਂ। ਟੈਂਪਰੇਚਰ ਜਿਹੜੇ ਹੋਣਗੇ 38 39 ਤੋਂ ਲੈ ਕੇ ਜਾਂ 40 ਤੋਂ ਲੈ ਕੇ 41 42 ਡਿਗਰੀ ਜਿਹੜੇ ਦਰਜ ਕੀਤੇ ਜਾ ਸਕਦੇ। 2 ਦਿਨਾਂ ਦੇ ਵਿੱਚ ਹਜੇ ਵੀ ਜਿਹੜੀ ਗਰਮੀ ਫਿਲਹਾਲ ਜਾਰੀ ਰਹੇਗੀ। ਤਾਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ 1 ਮਈ ਤੋਂ ਲੈ ਕੇ ਜਾਂ ਪਹਿਲੇ ਹਫਤੇ ਕਹਿ ਸਕਦੇ ਮਈ ਦੇ ਜਾਂ ਦੂਜੇ ਹਫਤੇ ਮਈ ਦੇ, ਯਾਨੀ ਕਿ ਇੱਕ ਦਿਨ ਵਿੱਚ ਗੈਪ ਹੋ ਸਕਦਾ ਮਈ ਦੇ ਜਿਹੜੇ ਪਹਿਲੇ ਹਫਤੇ, ਦੂਜੇ ਹਫਤੇ, ਤੀਜੇ ਹਫਤੇ ਤੱਕ ਜਿਹੜੇ ਸਿਸਟਮ ਲੱਗਣ ਦੇ ਆਸਾਰ ਨੇ, ਯਾਨੀ ਕਿ 3 ਹਫਤੇ ਹੋਣਗੇ ਮੀਂਹ ਹਨੇਰ ਦੇ ਇਸ ਵਿੱਚ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਯਾਨੀ ਕਿ ਇੱਕ ਦਿਨ ਵਿੱਚ 2 ਦਿਨ ਗੈਪ ਪੈ ਗਏ ਜਾਂ 1-2 ਦਿਨ ਜਾਂ 2-3 ਦਿਨ ਗੈਪ ਪੈ ਗਿਆ, ਉਸ ਤੋਂ ਬਾਅਦ ਫਿਰ ਜਿਹੜਾ ਹਨੇਰੀ ਵਾਲਾ ਮੌਸਮ ਬਣ ਗਿਆ। ਇਸ ਤਰ੍ਹਾਂ ਦਾ ਮੌਸਮ ਜਿਹੜਾ ਬਣਦੇ ਆਸਾਰ ਨੇ ਮਈ ਦੇ ਪਹਿਲੇ ਹਫਤੇ, ਦੂਜੇ ਹਫਤੇ, ਤੀਜੇ ਹਫਤੇ, ਇਹ ਜਿਹੜੇ 15 ਕੁ ਦਿਨ ਰਹਿਣਗੇ ਪਹਿਲਾਂ ਜਿਹੜੇ ਮਈ ਦੇ, ਤੇ ਇਸ ਵਿੱਚ ਮੀਂਹ ਤੇ ਹਨੇਰੀ ਦੇ ਕਾਫੀ ਜਿਹੜੇ ਆਸਾਰ ਬਣਨਗੇ, ਯਾਨੀ ਕਿ 1-2 ਦਿਨ ਵਿੱਚ ਹੋ ਸਕਦਾ ਗੈਪ ਹੋ ਜੇ, ਬਾਕੀ ਲਗਾਤਾਰ ਬੱਦਲ ਜਿਹੜੇ ਬਣਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ 29 ਤੇ 30 ਅਪ੍ਰੈਲ ਨੂੰ ਗੱਲ ਕਰੀਏ, ਯਾਨੀ ਕਿ ਅੱਜ ਤੇ ਕੱਲ ਤਾਂ ਪੂਰਾ ਚੱਲੇਗਾ। ਤੁਹਾਨੂੰ ਪਹਿਲਾਂ ਦੱਸ, ਨਮੀ ਵਾਲੀਆਂ ਜਿਹੜੇ ਹਵਾਵਾਂ ਪਹੁੰਚ ਰਹੀਆਂ ਨੇ ਬੰਗਾਲ ਦੀ ਖਾੜੀ ਤੋਂ ਤੇ ਕੁਝ ਹਵਾਵਾਂ ਜਿਹੜੀਆਂ ਹੋਣਗੀਆਂ ਅਰਬ ਸਾਗਰ ਤੋਂ ਲਗਾਤਾਰ ਪੰਜਾਬ ਵੱਲ ਪਹੁੰਚ ਰਹੀਆਂ ਨੇ, ਜਿਸ ਕਰਕੇ ਨਮੀ ਕਾਫੀ ਬਣੀ ਹੋਈ ਹੈ ਤੇ ਟੈਂਪਰੇਚਰ ਵਧਣ ਦੇ ਕਾਰਨ ਦੁਪਹਿਰ ਸ਼ਾਮ ਦੇ ਆਸ-ਪਾਸ ਅੱਜ 29 ਅਪ੍ਰੈਲ ਤੇ ਕੱਲ 30 ਅਪ੍ਰੈਲ ਨੂੰ ਹੋ ਸਕਦਾ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕੁਝ ਖੇਤਰਾਂ ਵਿੱਚ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਜੋ ਕਿ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ। ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ 29 ਤੇ 30 ਅਪ੍ਰੈਲ ਨੂੰ। ਤਾਂ ਕੁਝ ਖੇਤਰਾਂ ਵਿੱਚ ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੀਆਂ, ਜਿਹੜੀਆਂ ਹਨੇਰੀ ਵੇਖਣ ਨੂੰ ਮਿਲ ਸਕਦੀ ਅੱਜ ਤੇ ਕੱਲ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ। ਤਾਂ ਮੇਨ ਆਪਾਂ ਗੱਲ ਕਰੀਏ ਟਾਰਗੇਟ ਹੋਵੇਗਾ ਮਈ ਦੇ ਪਹਿਲੇ ਹਫਤੇ, ਦੂਜੇ ਹਫਤੇ, ਤੀਜੇ ਹਫਤੇ, ਜਿਹੜੇ 3 ਹਫਤੇ ਹੋਣਗੇ, ਜਾਣੀ ਕਿ ਪਹਿਲੇ 15-20 ਦਿਨ ਹੋਣਗੇ ਮਈ ਦੇ, ਤੇ ਇਸ ਵਿੱਚ ਆਸਾਰ ਜਿਹੜੇ ਕਾਫੀ ਰਹਿਣਗੇ। ਕਈ ਖੇਤਰਾਂ ਵਿੱਚ ਆਪਾਂ ਗੱਲ ਕਰੀਏ 2 ਜਾਂ 3 ਵਾਰ ਹੋ ਸਕਦਾ, 3 ਜਾਂ 4 ਵਾਰ ਜਿਹੜਾ ਮੀਂਹ ਦੇ ਆਸਾਰ ਬਣਨਗੇ। ਕਈ ਖੇਤਰਾਂ ਵਿੱਚ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ ਮਈ ਦੇ ਪਹਿਲੇ, ਦੂਜੇ, ਤੀਜੇ ਹਫਤੇ, 3 ਹਫਤੇ ਦੇ ਵਿੱਚ। ਤਾਂ ਹਨੇਰੀ ਝੱਖੜ ਵੀ ਕਾਫੀ ਜਿਹੜਾ ਵੇਖਣ ਨੂੰ ਮਿਲੇਗਾ ਮਈ ਦੇ ਪਹਿਲੇ, ਦੂਜੇ ਤੇ ਤੀਜੇ, ਯਾਨੀ ਕਿ 15-20 ਦਿਨ ਜਿਹੜੇ ਪਹਿਲਾਂ ਮਈ ਦੇ ਹੋਣਗੇ, ਇਸ ਵਿੱਚ ਕਾਫੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਅੱਜ 29 ਅਪ੍ਰੈਲ ਤੇ ਕੱਲ 30 ਅਪ੍ਰੈਲ ਨੂੰ ਟੁੱਟਵੀਆਂ ਕਾਰਵਾਈਆਂ, ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਹੋ ਸਕਦਾ ਕਿਤੇ ਕਿਤੇ ਜਿਹੜੀ ਬੱਦਲਵਾਈ ਬਣ ਸਕਦੀ, ਕੁਝ ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ। ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ 2 ਕੁ ਦਿਨਾਂ ਦੇ ਵਿੱਚ 29 ਤੇ 30 ਅਪ੍ਰੈਲ ਨੂੰ। ਤਾਂ ਮੇਨ ਆਪਾਂ ਗੱਲ ਕਰੀਏ 1 ਮਈ ਤੋਂ ਜਿਹੜਾ ਸਿਸਟਮ ਸਟਾਰਟ ਹੋ ਸਕਦਾ, ਯਾਨੀ ਕਿ 1 ਜਾਂ 2 ਮਈ ਨੂੰ ਹੋ ਸਕਦਾ ਜਿਹੜਾ ਪੰਜਾਬ ਦੇ ਜਾਂ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਕਈ ਖੇਤਰਾਂ ਵਿੱਚ ਹਨੇਰ ਝੱਖੜ ਜਾਂ ਕਿਤੇ ਕਿਤੇ ਆਪਾਂ ਗੱਲ ਕਰੀਏ ਮੀਂਹ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ, ਤੇ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ, ਕੁਝ ਖੇਤਰਾਂ ਵਿੱਚ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤੇ ਕਿਤੇ ਕਿਤੇ ਆਪਾਂ ਗੱਲ ਕਰੀਏ ਨਿੱਕੀ ਮੋਟੀ ਜਿਹੜੀ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤਾਂ ਜੇਕਰ ਅੱਜ 29 ਜਾਂ 30 ਅਪ੍ਰੈਲ ਨੂੰ ਦੁਪਹਿਰ ਸ਼ਾਮ ਦੇ ਆਸ ਬੱਦਲ ਬਣਦਾ, ਠੀਕ ਹੋ ਸਕਦਾ ਇਸ ਵਿੱਚ ਵੀ ਕਿਤੇ ਕਿਤੇ ਇੱਕ ਦੋ ਜ਼ਿਲ੍ਹੇ ਜਾਂ ਇੱਕ ਦੋ ਖੇਤਰਾਂ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਗੜੇਮਾਰੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਅੱਜ 29 ਤੋਂ ਜਿਹੜਾ ਪੁਰੇ ਦੀ ਵਾਪਸੀ ਹੋਈ ਨਹੀਂ, 29 ਤੇ 30 ਅਪ੍ਰੈਲ, ਉਸ ਵਾਰ ਮਈ ਦੇ ਪਹਿਲੇ ਹਫ਼ਤੇ ਆਪਾਂ ਕਹਿ ਸਕਦੇ ਦੂਜੇ ਹਫ਼ਤੇ ਜਿਹੜਾ ਪੂਰਾ ਚੱਲਣ ਦੀ ਸੰਭਾਵਨਾ ਹੈ। ਉਸ WD ਪਹੁੰਚੇਗਾ ਜੋ ਕਿ 2 ਮਈ ਦੇ ਆਸ-ਪਾਸ ਪਹੁੰਚਣ ਦੇ ਆਸਾਰ ਨੇ। ਤਾਂ ਅਗਲਾ ਜਿਹੜਾ ਸਿਸਟਮ ਯਾਨੀ ਕਿ ਪਹਿਲੇ ਹਫ਼ਤੇ ਜਿਹੜਾ ਮਈ ਦੇ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ, ਇੱਕ ਜਾਂ ਦੋ ਵਾਰ ਮੀਂਹ ਦੇ ਆਸਾਰ ਕਾਫੀ ਖੇਤਰਾਂ ਵਿੱਚ ਰਹਿਣਗੇ ਮਈ ਦੇ ਪਹਿਲੇ ਹਫ਼ਤੇ। ਤੁਸੀਂ ਮਈ ਦੇ ਦੂਜੇ ਹਫ਼ਤੇ ਵੀ ਕਾਫੀ ਜਿਹੜੇ ਖੇਤਰਾਂ 'ਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ। ਤੀਜੇ ਹਫ਼ਤੇ ਵੀ ਚਾਂਸ ਜਿਹੜੇ ਬਣਨਗੇ, ਯਾਨੀ ਕਿ ਮਈ ਦੇ ਪਹਿਲੇ ਹਫ਼ਤੇ, ਦੂਜੇ ਹਫ਼ਤੇ ਤੇ ਤੀਜੇ ਹਫ਼ਤੇ ਜਿਹੜੇ ਕਾਫੀ ਖੇਤਰਾਂ ਵਿੱਚ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਹਨ। ਹਨੇਰ ਝੱਖੜ ਜਿਹੜੇ ਕਾਫੀ ਯਾਨੀ ਕਿ ਕਈ ਖੇਤਰਾਂ ਵਿੱਚ ਹਨੇਰ ਝੱਖੜ ਵੇਖਣ ਨੂੰ ਮਿਲੇਗਾ। ਤੇਜ਼ ਤੂਫਾਨ ਜਿਵੇਂ ਆਪਾਂ ਗੱਲ ਕਰੀਏ ਜਿਵੇਂ ਚੱਲਦੇ ਤੇਜ਼ ਹਨੇਰੀ ਕਾਫੀ ਖੇਤਰਾਂ ਨੂੰ ਜਿਹੜੀ ਪ੍ਰਭਾਵਿਤ ਕਰੇਗੀ, ਯਾਨੀ ਕਿ ਕਿਤੇ ਕਿਤੇ 60 ਤੋਂ 70 ਜਾਂ 70 ਤੋਂ 80, ਕਿਤੇ ਕਿਤੇ 80 ਤੋਂ 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਦੀ ਸੰਭਾਵਨਾ। ਖਾਸ ਕਰ ਇਸ ਰਾਜਸਥਾਨ, ਹਰਿਆਣਾ ਦੇ ਖੇਤਰ ਕਾਫੀ ਜਿਹੜੇ ਪ੍ਰਭਾਵਿਤ ਹੋ ਸਕਦੇ ਨੇ। ਬਾਕੀ ਪੰਜਾਬ ਦੇ ਖੇਤਰਾਂ ਵਿੱਚ ਦੱਖਣ ਪੱਛਮੀ ਇਲਾਕੇ ਹੋ ਗਏ, ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਹਰਿਆਣਾ ਦੇ ਖੇਤਰ ਹੋ ਗਏ ਜਾਂ ਮੱਧ ਹੋ ਗਏ ਜਾਂ ਸਰਹੱਦੀ ਇਲਾਕੇ ਪੰਜਾਬ ਦੇ ਹੋ ਗਏ, ਪਹਾੜਾਂ ਦੇ ਨਾਲ ਲੱਗਦੇ, ਚੰਡੀਗੜ੍ਹ ਦੇ ਨਾਲ ਲੱਗਦੇ ਮੱਧ ਕੇਂਦਰ ਹੋ ਗਏ, ਤੇ ਇੱਥੇ ਕਾਫੀ ਸੰਭਾਵਨਾ ਰਹੇਗੀ। ਬਾਕੀ ਜ਼ਿਲ੍ਹੇ ਜਿਹੜੇ ਪੰਜਾਬ ਦੇ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ, ਹਰਿਆਣਾ ਦੇ, ਰਾਜਸਥਾਨ ਦੇ ਕਈ ਖੇਤਰਾਂ ਵਿੱਚ ਹਨੇਰ ਝੱਖੜ ਚੱਲੇਗਾ, ਯਾਨੀ ਕਿ ਮਈ ਦੇ ਪਹਿਲੇ ਹਫ਼ਤੇ ਕਾਫੀ ਖੇਤਰਾਂ ਵਿੱਚ, ਤਾਂ ਦੂਜੇ ਹਫ਼ਤੇ ਵਿੱਚ ਵੀ ਚਾਂਸ ਰਹਿਣਗੇ, ਤੀਜੇ ਹਫ਼ਤੇ ਵੀ ਚਾਂਸ ਰਹਿਣਗੇ। ਤਾਂ ਉਸ ਤੋਂ ਬਾਅਦ 29 ਤੇ 30 ਅਪ੍ਰੈਲ ਯਾਨੀ ਕਿ ਅੱਜ ਹੋ ਸਕਦਾ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੀ ਬੱਦਲਵਾਈ ਬਣ ਸਕਦੀ ਜੋ ਕਿ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ, ਕਿਤੇ ਕਿਤੇ ਹਨੇਰੀ ਜਿਹੜੀ ਵੇਖਣ ਨੂੰ ਮਿਲ ਸਕਦੀ ਅੱਜ ਤੇ ਕੱਲ੍ਹ। ਤਾਂ ਕਿਤੇ ਕਿਤੇ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਮੀਂਹ ਦੇ ਜਿਹੜੇ ਆਸਾਰ ਬਣਦੇ ਦਿਖਾਈ ਦੇ ਰਹੇ, ਟੁੱਟਵੇਂ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ, ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ। ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਟੈਂਪਰੇਚਰ ਵਿੱਚ ਅੱਜ ਤੇ ਕੱਲ੍ਹ ਯਾਨੀ ਕਿ ਕੋਈ ਜ਼ਿਆਦਾ ਗਿਰਾਵਟ ਹੋਣ ਦੇ ਆਸਾਰ ਨਹੀਂ। ਉਸ ਤੋਂ ਬਾਅਦ 1 ਮਈ ਨੂੰ ਵੀ ਚਾਂਸ ਥੋੜ੍ਹੇ ਬਹੁਤ ਰਹਿਣਗੇ। ਤਾਂ ਉਸ ਵਾਰ 2 ਮਈ ਨੂੰ ਜਿਹੜੇ ਗਿਰਾਵਟ ਦੇਖਣ ਨੂੰ ਮਿਲੇਗੀ, ਯਾਨੀ ਕਿ 2 ਮਈ ਤੋਂ ਲੈ ਕੇ ਅਗਲੇ ਜਿਹੜੇ ਦਿਨ ਹੋਣਗੇ 10-15 ਦਿਨ ਆਪਾਂ ਗੱਲ ਕਰੀਏ ਮਈ ਦੇ, ਇਸੇ ਟੈਂਪਰੇਚਰ ਵਿੱਚ ਗਿਰਾਵਟ ਵੇਖਣ ਨੂੰ ਮਿਲੇਗੀ। ਜਿਹੜੇ ਆਪਾਂ ਗੱਲ ਕਰੀਏ ਅਸਥਾਈ ਤੌਰ ਤੇ ਯਾਨੀ ਕਿ ਕੁਝ ਕੁ ਆਪਾਂ ਗੱਲ ਕਰੀਏ ਜਿਹੜੀ ਗਰਮੀ ਤੋਂ ਰਾਹਤ ਮਿਲਦੀ ਸੋ ਹਲਕੀ ਜਿਹੜੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਖੇਤਰਾਂ ਲਈ। ਤਾਂ ਜਿਹੜੀ ਆਪਾਂ ਗੱਲ ਕਰੀਏ ਜਿਹੜੇ ਸਿਸਟਮ ਲੱਗਣ ਦੇ ਆਸਾਰ ਰਹਿਣਗੇ ਮਈ ਦੇ ਪਹਿਲੇ ਹਫ਼ਤੇ, ਦੂਜੇ ਹਫ਼ਤੇ, ਤੀਜੇ ਹਫ਼ਤੇ, ਤੇ ਅੱਜ ਤੇ ਕੱਲ੍ਹ ਥੋੜ੍ਹੇ ਬਹੁਤ ਖੇਤਰਾਂ ਵਿੱਚ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।